ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੱਝਾਂ ਦਿਖਾਵਾਂਗੇ ਸੂਈਆਂ ਸੂਈਆਂ ਤੇ ਇੱਕ ਦਿਖਾਵਾਂਗੇ ਨੀਲੀ ਰਾਵੀ ਦਾ ਕੱਟਾ ਸੋਹਣਾ ਮਾਲੀ ਤਿਆਰ ਹੋਣਾ। ਇਹ ਤਾਂ ਨਗ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਬਾਈ ਜੀ ਆਪਣਾ।
ਮੇਰਾ ਨਾਮ ਹੈ ਗੁਰਚਰਨ ਸਿੰਘ ਜੀ।
ਪਿੰਡ ਆ ਗਿਆ?
ਪਿੰਡ ਕੁਤਬਾ ਜੀ।
ਜ਼ਿਲ੍ਹਾ ਪੈ ਗਿਆ?
ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਪੈ ਗਿਆ। ਇਹ ਰਾਏਕੋਟ ਦੇ ਨਜ਼ਦੀਕ ਹੀ ਆ ਗਿਆ ਹਨਾ?
ਹਾਂ, ਦਸ ਕਿਲੋਮੀਟਰ।
ਰਾਏਕੋਟ ਤੋਂ ਦਸ ਕਿਲੋਮੀਟਰ।
ਇਧਰੋਂ ਮਹਿਲਾਂ ਤੋਂ ਵੀ ਪੰਜ ਚਾਰ ਕਿਲੋਮੀਟਰ ਹੀ ਆ।
ਠੀਕ ਆ। ਮੋਬਾਈਲ ਨੰਬਰ ਬਾਈ ਜੀ ਆਪਣਾ?
ਚੁਰਾਨਵੇਂ ਛੇ ਸੌ ਸੈਂਤੀ ਛਿਆਲੀ ਜ਼ੀਰੋ ਬਵੰਜਾ।
ਚੁਰਾਨਵੇਂ ਛੇ ਸੌ ਸੈਂਤੀ ਛਿਆਲੀ ਜ਼ੀਰੋ ਬਵੰਜਾ।
ਛਿਆਲੀ ਜ਼ੀਰੋ ਬਵੰਜਾ ਜੀ। ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਮੱਝ ਦੇਖੀ ਹੈ ਨਾ, ਸੂਆ ਕਿਹੜਾ ਬਾਈ ਜੀ ਸੂਈ ਵੀ ਆ?
ਇਹ ਚੌਥੇ ਸੂਏ ਸੂਈ ਹੈ ਜੀ।
ਚੌਥੇ ਸੂਏ, ਬੱਚਾ ਆ ਗਿਆ ਮਗਰ ਕੱਟੀ ਹਨਾ?
ਹਾਂ ਹਾਂਜੀ, ਕੱਟੀ।
ਕਿੰਨੇ ਟਾਈਮ ਦੀ ਸੂਈ ਵੀ ਹੈ?
ਇਹ ਮਹੀਨਾ ਹੋ ਗਿਆ ਜੀ ਇਹਨੂੰ ਸੂਈ।
ਠੀਕ ਆ, ਮਹੀਨੇ ਤੋਂ ਦੋ ਚਾਰ ਦਿਨ ਉੱਪਰ ਹੀ ਹੋਣਗੇ।
ਉੱਪਰ ਹੀ ਹੋਣਗੇ, ਥੱਲੇ ਨਹੀਂ ਜੀ।
ਤੇ ਦੁੱਧ ਹੁਣ ਚੋਣ ਵਾਲਾ ਕਿੰਨਾ?
ਦੁੱਧ ਹੁਣ ਇਹਦੇ ਥੱਲੇ ਚੌਦਾਂ ਹੈ।
ਦੋ ਟਾਈਮ ਬਣਾ ਕੇ ਦੇਵਾਂਗੇ?
ਮਿਣ ਕੇ ਦੇਵਾਂਗੇ ਜੀ।
ਸੱਤ ਲੀਟਰ ਟਾਈਮ ਦਾ।
ਟਾਈਮ ਦਾ ਸੱਤ।
ਟਾਈਮ ਤੋਂ ਟਾਈਮ ਚੋਲੇ ਬੰਦਾ।
ਟਾਈਮ ਤੋਂ ਟਾਈਮ ਪੰਜ ਵਜੇ ਤੋਂ ਪੰਜ ਵਜੇ ਚੋਨੇ ਆ ਜੀ।
ਚੋਣ ਚ ਵਾ ਧਾਰਾਂ ਧੂਰਾਂ?
ਪੂਰਾ ਪੋਲੀ ਆ ਜੀ, ਮਾਰ ਕੇ ਦਿਖਾ ਦਾਂਗੇ ਧਾਰਾਂ ਦੀ।
ਠੀਕ ਹੈ, ਮਨਾ ਧਾਰਾਂ ਧੂਰਾਂ ਵਾਲੇ ਪਾਸੇ ਬੰਦਾ ਬੇਫਿਕਰ ਹੋ ਜੇ, ਓਕੇ ਆ ਜਾਵਾਂ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਜੀ?
ਰੇਟ ਮੰਗਣ ਨੂੰ ਕੁਛ ਮੰਗੀ ਜਾਈਏ, ਉਹ ਇੱਕ ਵੀਹ ਮੰਗਦੇ ਆ, ਇੱਕ ਦਸ ਦੀ ਦੇਵਾਂਗੇ, ਇਹਦੇ 'ਚ ਛੋਟ ਨਹੀਂ ਹੋਣੀ।
ਇੱਕ ਲੱਖ, ਠੀਕ ਹੈ, ਸੌ ਛੱਡ ਸੌ ਹੀ ਛੱਡੋਗੇ।
ਹਾਂ, ਨਾ ਉਹ ਬਸ ਉਹ ਉਹੀ ਬਸ ਦੱਸਦਾ ਵੀ ਇੰਨੇ ਦੀ ਹੋਣੀ ਹੈ।
ਤੋਰਿਓ ਬਾਹਰ ਨੂੰ। ਸੋ ਇੱਕ ਲੱਖ ਦਸ ਹਜ਼ਾਰ ਦੀ, ਸਿੰਗ ਮਾੜਾ ਜਿਹਾ ਖੁੱਲਾ ਆ ਗਿਆ, ਪਰ ਇੱਕ ਦਸ ਦੀ ਕਹਿੰਦੇ ਦੇਣੀ ਹੈ। ਇੱਕ ਮਹੀਨੇ ਦੀ ਹੈਗੀ ਆ ਸੂਈ ਵੀ, ਮਹੀਨੇ ਤੋਂ ਪੰਜ ਚਾਰ ਦਿਨ ਉੱਪਰ ਹੀ ਹੋਣਗੇ। ਕੱਟੀ ਦੇ ਵਾਲ ਜੇ ਭੂਰੇ ਜੇ ਹੋ ਗਏ। ਤੇ ਸਿੰਗ ਮੂੰਹ ਮੱਥਾ ਦੇਖੋ, ਸਿੰਗ
ਕੱਟੀ ਵੀ ਦੱਸਦੀ ਹਰਮਨ ਕਿਹੜੇ ਕੱਟੇ ਦੀ ਆ।
ਕੱਟੀ ਵੀ ਚੰਗਾ, ਤੁਹਾਨੂੰ ਰਿਕਾਰਡ ਦੱਸਿਆ ਜੋ ਵੀ ਕਿਹੜੇ ਦੀ ਹੈਗੀ ਹੈਗੀ। ਤੇ ਲੇਵਾ ਦੇਖੋ ਥੱਲੇ ਤੋਂ ਸੋਹਣਾ ਸਾਫ ਸੁਥਰਾ। ਤੇ ਚੋਣ ਚਬਾਈ ਦੀ ਬਾਜੀ ਬਾਈ ਦੱਸਦੇ ਆ ਕਿ ਇੱਕ ਨੰਬਰ ਓਕੇ ਆ ਪੂਰੀ ਜਮਾ। ਰਾਜੀ ਪਲੀ ਪੁਲੀ ਬਹੁਤ ਆ। ਜੇਕਰ ਸਿੰਗ ਝੋਟੇ ਚੰਗਾ ਹੋ ਚਾਹੇ ਦੋ ਮੰਗ ਲੈਂਦੇ ਜੀ ਇਹਦਾ।
ਹਾਂ ਯਾਰ, ਬਸ ਆਹੀ ਗੱਲ ਸਿੰਘਾਂ ਦੀ।
ਠੀਕ ਹੈ, ਕੱਲਾ ਸਿੰਗ ਖੁੱਲਾ, ਪਰ ਚੌਥਾ ਸੂਆ, ਪੂਰੇ ਵਜਨ ਵਾਲੀ ਦੁੱਧ ਵਾਲਾ ਪੀਸ ਆ ਜਮਾ। ਸੋ ਲੇਬਲ ਲੂਬਲ ਸਾਫ ਆ, ਜਿਹਨੂੰ ਪੰਜਾਬੀ 'ਚ ਕਹਿੰਦੇ ਮੰਜਾ ਡਹਿੰਦਾ, ਝੋਟੀ ਦੇ ਉੱਪਰ ਮੰਜਾ ਡਹਿੰਦਾ। ਲਿੱਸੀ ਨਾ ਵੀ ਕਿਸੇ ਪਾਸਿਓਂ ਹੱਥ ਧਰਾਣੀ। ਇੱਕ ਲੱਖ ਦਸ ਹਜ਼ਾਰ ਦੀ ਦੇਣੀ ਆ, ਸੌ ਪੰਜਾਹ ਸੋੜੀ ਹੋਊ, ਅੱਠ ਦੀ ਹੁੰਦੀ ਨਹੀਂ ਮੇਰੇ ਹਿਸਾਬ ਨਾਲ ਇਹ, ਜਿਹੜੇ ਹਿਸਾਬ ਬਾਈ ਦੱਸਦੇ ਪਏ ਆ। ਸੋ ਦੇਖੋ ਬੇਲ ਬੂਲ ਬਹੁਤ ਆ ਤੇ ਬਾਕੀ ਲੇਵੇ ਦੀ ਬੜੀ ਸਾਫ ਸੁਥਰੀ ਆ ਜਮਾ। ਜਿਹਨੇ ਦੁੱਧ ਪੀਣਾ ਤੇ ਬਰੀਡ ਤਿਆਰ ਕਰਨੀ ਇਦਾਂ ਦੀ, ਮੈਂ ਇੱਕ ਪਰਸੈਂਟ ਨਹੀਂ ਮਾੜੀ ਕਿਸੇ ਪਾਸਿਓਂ।
ਇਹੋ ਜਿਹਾ ਕੱਟੀ ਕਿਹੜੇ ਬਣੀ ਸੀ?
ਆਪਾਂ ਕਿਹੜੇ ਦੱਸਦੇ ਸੀ?
ਸੈਗ ਇੱਕੀ ਇੱਕ ਸੌ ਪੰਜ ਦੀ।
ਸੈਗ ਇੱਕੀ ਇੱਕ ਸੌ ਪੰਜ ਦੀ। ਅੱਗੇ ਬਾਈ ਜੀ ਦੋ ਨੰਬਰ ਜਿਹੜੀ ਇਹ ਮੱਝ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ?
ਇਹ ਤੀਜੇ ਸੂਏ ਸੂਈ ਹੈ ਜੀ।
ਬੱਚਾ ਆ ਗਿਆ ਕੱਟਾ।
ਕੱਟਾ ਜੀ ਇਹ। ਇਹ ਗੋਪੀ ਬੰਦਾ।
ਕਹਿਵਾਂ ਦਿਨ ਸੂਈ ਨੂੰ? ਗੋਪੀ ਬੰਨ ਦਾ ਕੱਟਾ ਆ ਗਿਆ।
ਬਾਈ ਤਰੀਕ ਦੀ ਸੂਈ ਹੋਈ ਹੈ ਜੀ।
ਮੱਥੇ ਤੇ ਮਾੜਾ ਵੱਲ ਆ ਗਿਆ ਹਨਾ?
ਕੱਲ ਆ ਜੀ ਹਾਂ।
ਠੀਕ ਹੈ, ਤੇ ਕਹਿਵਾਂ ਦੇਣਾ ਸੂਈ ਨੂੰ ਅੱਜ?
ਅੱਜ ਦੇਖ ਲਓ ਬਾਈ, ਅੱਜ ਕਿੰਨੀ ਹੋ ਗਈ, ਕਿੰਨੇ ਨੇ ਦ- ਗਿ- ਹੈਂ, ਤੇਰਾਂ ਦਿਨ ਹੋ ਗਏ।
ਤੇਰਾਂ ਦਿਨ ਹੋ ਗਏ ਸੂਈ ਨੂੰ। ਦੁੱਧ ਹੁਣ ਚੋਣ ਵਾਲਾ ਕਿੰਨਾ?
ਕੰਡੇ ਤੇ ਚੌਦਾਂ ਲੀਟਰ ਆ, ਉਹ ਪੰਦਰਾਂ ਹੋਊ। ਕੰਡਾ ਸਾਡੇ ਕੋਲੇ ਪਿਆ, ਚੌਦਾਂ ਲੀਟਰ ਪੈਣਾ, ਰੋਜ਼ ਮਿਣਦੇ ਆ ਅਸੀਂ।
ਸੱਤ। ਠੀਕ ਹੈ, ਕੰਡੇ ਤੇ ਧਰ ਕੇ ਸੱਤ ਕਿਲੋ ਦੁੱਧ ਦੇਵਾਂਗੇ।
ਪੂਰੇ ਦੇਵਾਂਗੇ।
ਰੇਟ ਇਹਦਾ
ਰੇਟ ਇਹਦਾ ਇੱਕ ਲੱਖ ਚਾਲੀ ਹਜ਼ਾਰ, ਮਾਨ ਤਾਨ ਹੋ ਜੂ।
ਮਾਨ ਤਾਨ ਹੋ ਜਾਊਗਾ? ਤੋਰ ਦੇ ਬਾਹਰ ਨੂੰ। ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚੋਂ ਮਾਨ ਤਾਨ ਹੀ ਹੋਊਗਾ। ਸਿੰਘ ਆ ਗਿਆ ਮਾੜਾ ਜਿਹਾ ਖੁੱਲਾ, ਪਰ ਮੱਝਾਂ ਦੁੱਧ ਦੇ ਪੁੱਤ ਆ ਜਾਵਾਂ, ਜਿਹੜੇ ਵੀ ਕਹਿੰਦੇ ਦੁੱਧ ਪੀਣਾ ਸੀ। ਮਗਰ ਗੋਪੀ ਬੰਨ ਦਾ ਕੱਟਾ ਉਹ ਖੜਾ ਨਟ ਗਿਆ ਵਰਗਾ, ਤੇ ਪਲੀ ਪੁਲੀ ਬਹੁਤ ਆ। ਪੰਜਾਬੀ ਜਿਹਨੂੰ ਕਹਿੰਦੇ ਮੰਜਾ ਹੜੋ ਤਖਤ ਪੁੱਛ ਰਹਿੰਦਾ ਇੱਧਰ। ਸ਼ਾਮ ਦਾ ਟਾਈਮ ਆ, ਚਵਾਈਆਂ ਇਹਨਾਂ ਦੀਆਂ ਹੁਣ ਹੋਣੀਆਂ ਗੀਆਂ। ਟਾਈਮ ਆਪਣਾ ਚਾਰ ਚੂਰ ਦੇ ਆਸ-ਪਾਸ ਦਾ ਟਾਈਮ ਆ। ਸੋ ਰਾਜੀ ਰੂਜੀ ਦੇਖੋ, ਪਲੀ ਪੁਲੀ ਵੀ ਫੁੱਲ ਆ। ਤੇ ਬਾਕੀ ਮੇਨ ਗੱਲ, ਜਿਵੇਂ ਮੱਝਾਂ ਪਲੀਆਂ ਵੀ ਆ, ਕੁੰਬਲੇ ਵਗੈਰਾ ਭੋਰਾ ਨਹੀਂ, ਇਹ ਨਹੀਂ ਗੱਲ ਵੀ ਮੂਹਰੇ ਲੇਵਾ ਝੁਕਾ ਜਾ ਹੋਵੇ, ਮਗਰ ਲੇਵੇ ਤੇ ਝੁਕਾ ਪੂਰਾ ਫੁੱਲ ਆ ਜੀ। ਦੇਖੋ ਸਾਫ ਸੁਥਰੇ ਲੇਵੇ ਥਣਾਂ ਦੀ, ਬਾਕੀ ਸਾਫ ਗਿੱਠ ਗਿੱਠ ਦੀ ਵਿੱਥੀ ਤੇ ਥਣ ਪਏ ਆ ਇਹਨਾਂ ਦੇ, ਫੁੱਲ ਸਾਈਜ਼, ਬਾਡੀ ਬਣਤਰ ਰਾਜੀ ਸਮਝਿਆ ਬਣਿਆ ਹੋਇਆ। ਥਣ ਦੇਖੋ ਥੱਲੇ ਤੋਂ, ਲੇਵੇ ਦੀ ਪੂਰੀ ਓਕੇ ਆ ਜਮਾਂ, ਚਾਰੇ ਗੁੱਠਾਂ ਤੇ ਥਣ ਆ ਜਮਾਂ, ਜਿਵੇਂ ਮੰਡੀ 'ਚ ਬਾਜ਼ਾਰ ਲੱਗਿਆ ਹੁੰਦਾ, ਪਰ ਇਹਨਾਂ ਨੂੰ ਬਾਜ਼ਾਰ ਨਹੀਂ ਹੈਗਾ ਲੱਗਿਆ ਵਾ ਪੂਰਾ ਪਰਸੈਂਟ ਦਾ ਵੀ। ਇਹ ਪਸ਼ੂ ਦੇਖੋ ਜਮਾ ਘਰ ਦਾ ਰਵਾਈ ਹੈ ਸਾਰਾ, ਨੀਲੀ ਰਾਵੀ ਮੈਂਹ ਵੀ ਖੜੀ ਆ ਤੇ ਕੋਈ ਪਸ਼ੂ ਮੁੱਲ ਨਹੀਂ ਖਰੀਦਿਆ ਵਾ। ਵੀ ਦਾ ਕੱਟਾ ਦੇਖੀ ਜਾਂਦੇ ਅੱਗੇ, ਇਹ ਆਪਣੀ ਘਰ ਦੀ ਮੈਂਹ ਦਾ ਹੀ ਆ ਗਿਆ।
ਹਾਂ, ਘਰ ਦੀ ਆਈ।
ਉਹ ਮੱਝ ਖੜੀ ਆ, ਕਿੰਨਾ ਦੁੱਧ ਦਿੰਦੀ ਆ ਮੱਝ?
ਦੁੱਧ ਪੰਦਰਾਂ ਲੀਟਰ ਦੀ, ਇੱਕ ਇੱਕ ਪੰਦਰਾਂ ਚੋਲਿਆ ਅੱਜ।
ਮੈਂ ਥੱਲੇ ਕਿਵੇਂ ਸੂਆ ਸੂ ਪੀਓ?
ਮੈਂ ਕਹਿੰਦਾ ਦੂਜੇ ਸੀ, ਤੀਜੇ ਸੂਪੀ, ਮੈਂ ਕਹਿੰਦਾ ਚੌਥੇ ਸੂਪੀ ਹੁਣ।
ਚੌਥੇ ਦੀ ਗੱਭਣ ਹੋ ਗਈ।
ਹਾਂ, ਚੌਥੇ ਸੂਣ ਵਾਲੀ ਆ।
ਤੇ ਕੱਟਾ ਪਤਾ ਕੁਛ ਕਿਹੜੇ ਸਾਨ ਦਾ ਇਹ?
ਨਾ, ਇਹਦਾ ਨਹੀਂ ਪਤਾ ਜੇ ਮਗਰੋਂ ਹੀ ਆਇਆ ਸੀ।
ਦੰਦੋਂ ਦੋ ਦੰਦ ਹੋ ਗਿਆ।
ਮੈਂ ਕਹਿੰਦਾ ਚੌਕਾ ਹੋ ਗਿਆ, ਉਹਦਾ ਨਹੀਂ ਦੇਖ, ਦੰਦ ਵੀ ਨਹੀਂ ਦੇਖੇ ਤਾਂ।
ਠੀਕ ਹੈ, ਚੌਗਾ ਹੋ ਗਿਆ, ਚੌਗਾ ਹੋ ਗਿਆ ਜੀ, ਹਾਂ ਚੌਗਾ ਹੋ ਗਿਆ।
ਦੁੱਗਾ ਦੁੱਗਾ ਚੌਕਾ।
ਤੇ ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ ਲੈਣ ਦੇਣਾ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ, ਸੋ ਸਿੰਗ ਮੂੰਹ ਮੱਥਾ ਦੇਖੋ, ਪੈਂਹਠ ਹਜ਼ਾਰ ਰੁਪਇਆ ਲੈਣ ਦੇਣ ਵਾਲਾ ਭਾਈ ਹੈ, ਚੌਗਾ ਹੋਇਆ ਪਿਆ ਤੇ ਥੋੜਾ ਫਿਰ ਪਲਿਆ ਜੇ ਘਾਟਾ ਫਿਰ ਇਹ।
ਪਹਿਲਾਂ ਲਿੱਸਾ ਸੀ ਇਹਦਾ, ਚਾਰ ਹੀ ਹੁਣ ਪੈਣ ਲੱਗਾ, ਪੱਠੇ ਨਹੀਂ ਸੀ ਉਦੋਂ।
ਠੀਕ ਹੈ, ਪਰ ਕਹਿੰਦਾ ਭਾ ਮੈਂ ਵਾਲੇ ਪਾਸੋਂ ਮੱਝਾਂ ਲਾਉਣ ਨੂੰ ਵਧੀਆ ਰਹੂ ਮੂਰੇ।
ਹਾਂ, ਪੂਰਾ ਮ- ਮੱਝਾਂ ਨੂੰ ਉਹ ਕਰਦਾ, ਪਰ ਉਹਨੂੰ ਸੁੱਖ ਚੜਨਾ ਨਹੀਂ ਆਉਂਦਾ ਉੱਤੇ, ਤੇ ਛੱਡਿਆ ਨਹੀਂ ਨਾ ਸੀ ਕਿਤੇ ਖੁੱਲਾ।
ਜਾਇਜ਼ ਗੱਲ ਆ ਜਮਾ। ਤੇ ਅੱਖ ਮਣਕਣੀ ਆ ਹਨਾ ਇਹਦੀ, ਸਿੰਘ ਸੁੰਗ ਠੀਕ ਹੈ, ਨੱਥ ਨੂੰ ਫਿਰ ਮਾਰੀ ਨਹੀਂ ਵਾਲੇ ਹੈ।
ਪੂਰੀ ਪਿਓਰ, ਕਿਸੇ ਪਾਸੋਂ ਨਿੰਦਣ ਵਾਲਾ ਨਹੀਂ। ਨਾ ਨਾ, ਨਕਸ਼ ਦਾ ਮਾਰੀ ਨਹੀਂ।
ਨੰਬਰ ਬੋਲ ਦਿਓ ਦੁਬਾਰੇ ਆਪਣਾ ਜੀ।
ਚੁਰਾਨਵੇਂ ਛੇ ਸੌ ਸੈਂਤੀ ਛਿਆਲੀ ਜ਼ੀਰੋ ਬਵੰਜਾ।
ਤਿੰਨ ਨਾਗੀ ਬਕਾਊ ਅੱਜ।
ਤਿੰਨ ਤਿੰਨ ਨਾਲ ਘਰ ਦੇ ਨਾਂ ਦਾ ਸਾਰੇ ਉਹ ਨਹੀਂ ਨਿਬੜੂ।
ਠੀਕ ਹੈ, ਜਿੰਨਾ ਦੁੱਧ ਕਹਿੰਦਾ ਨਿਬੜ ਜੂ। ਪਿੰਡ ਕੁਤਬਾ, ਜਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।